ਕਿਸਾਨ ਅੰਦੋਲਨ ਸ਼ੁਰੂ ਹੋਇਆ ਤੇ ਐਮਐਸਪੀ ਕਹਿਤਾ ਜੀ ਅਸੀਂ ਐਮਪੀ ਚ ਦਿੰਨੇ ਆ, ਉੱਥੇ ਹੈ ਹੀ ਨਹੀਂ ਜੀ। ਤੁਸੀਂ ਝੂਠ ਕਿਉਂ ਬੋਲਦੇ ਹੋ? ਠੀਕ ਹੈ ਜੀ, ਸਾਨੂੰ ਗੁਰਦਾਸਪੁਰ ਅਸੀਂ Punjab ਦੇ ਹਿੱਤ ਦੀ ਗੱਲ ਕਰਦੇ ਹਾਂ ਜੀ।
ਗੁਰਦਾਸਪੁਰ ਤੇ ਕਿਹੜੇ ਹੱਕ ਦਾ ਨਾਰਾ ਮਾਰਿਆ ਜੀ ਹੁਣ ਤੱਕ, ਕਿਹੜੀ ਪਾਰਟੀ?
ਖੜੇ ਗੁਰਦਾਸਪੁਰ 'ਚ ਗੱਲ ਬਣ ਜਾਓ ਤੁਸੀਂ। ਹਾਂ,
Punjab ਦਾ ਮਸਲਾ ਹੈ।
ਚਲੋ ਤੁਸੀਂ ਮੌਕਾ ਦਿਓ, ਤੁਹਾਡੀ ਗੱਲ ਅਸੀਂ ਪੂਰੀ ਜੋਰ ਸ਼ੋਰ ਨਾਲ ਸੰਸਦ ਦੇ ਅੰਦਰ ਰੱਖਣਗੇ, ਇਹ ਵਾਅਦਾ ਦਿੰਦੇ ਹਾਂ ਜੀ।
ਇਹ ਇਨਸਾਨੀਅਤ ਦਾ ਘਾਣ ਦਿੱਲੀ ਦੇ ਬਾਰਡਰਾਂ ਤੇ ਤੇ Punjab ਦੇ ਬਾਰਡਰਾਂ ਤੇ ਆਪਾਂ ਕੀਤਾ ਤੇ ਹੋਇਆ, ਸਾਡੇ ਇੰਨੇ ਲੋਕ ਮਾਰੇ ਨੇ। ਮੈਨੂੰ ਇੰਨੀ ਗੱਲ ਕਹਿ ਕੇ ਤੁਸੀਂ ਆਪਦਾ ਕੂਚ ਕਰ ਲਓ।
ਮਤਲਬ ਸਾਨੂੰ ਤੁਸੀਂ 2-3 ਸਾਲ ਤੰਗ ਕਰੋ, ਸਾਨੂੰ ਕੋਈ ਦੁੱਖ ਨਹੀਂ। ਤੁਹਾਡਾ 15-20 ਮਿੰਟ ਖਲੋਣ 'ਚ ਤੁਸੀਂ ਤੰਗ ਹੋ ਗਏ।
Daily Public News ਤੇ ਤੁਹਾਡਾ ਸਵਾਗਤ ਹੈ। ਤੁਹਾਡੇ ਲਈ ਨਵੀਂ ਖਬਰ, ਨਵੀਂ ਚਰਚਾ ਲੈ ਕੇ ਉਹਨਾਂ ਗੱਲ ਕਰਾਂਗੇ ਲੋਕ ਸਭਾ ਚੋਣਾਂ ਦੀ। ਲੋਕ ਸਭਾ ਚੋਣਾਂ ਦੇ ਵਿੱਚ ਮਾਹੌਲ Punjab ਦੇ ਵਿੱਚ ਪੂਰੀ ਤਰ੍ਹਾਂ ਗਰਮਾ ਚੁੱਕਿਆ, ਜਿੱਥੇ ਕਿ ਵੱਖ-ਵੱਖ ਪਾਰਟੀਆਂ ਵੱਲੋਂ ਆਪਣੇ ਸਿਆਸੀ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤੇ ਗਏ ਨੇ। ਕਿਸੇ ਵੱਲੋਂ ਛੇਤੀ ਐਲਾਨ ਵੀ ਕੀਤਾ ਜਾਊਗਾ ਜਿਹੜੇ ਪਾਰਟੀਆਂ ਦੇ ਰਹਿ ਗਏ ਨੇ। ਲੇਕਿਨ ਪਰ ਸਭ ਤੋਂ ਔਖਾ ਜਿਹੜਾ ਹੈਗਾ ਜ਼ਮੀਨ ਤੇ ਭਾਰਤੀ ਜਨਤਾ ਪਾਰਟੀ ਨੂੰ ਕਿਸਾਨਾਂ ਦੇ ਵਿਰੋਧ ਦਾ ਸਾਹਮਣਾ ਕਰਨਾ ਪੈ ਰਹੇਗਾ। ਲਗਾਤਾਰ ਵੱਖ-ਵੱਖ ਲੋਕ ਸਭਾ ਹਲਕਿਆਂ ਦੇ ਵਿੱਚ ਕਿਸਾਨਾਂ ਵੱਲੋਂ ਬੀਜੇਪੀ ਦੇ ਇਹ ਮੈਦਾਨ 'ਚ ਉਤਾਰੇ ਗਏ ਉਮੀਦਵਾਰਾਂ ਦਾ ਘਿਰਾਓ ਕੀਤਾ ਜਾ ਰਿਹਾ ਹੈਗਾ, ਉਹਨਾਂ ਤੋਂ ਸਵਾਲ ਕੀਤੇ ਜਾ ਰਹੇ ਨੇ। ਕੁਝ ਇਸੇ ਤਰ੍ਹਾਂ ਦੇ ਦ੍ਰਿਸ਼ ਜਿਹੜੇ ਨੇ ਗੁਰਦਾਸਪੁਰ ਦੇ ਵਿੱਚ ਦੇਖਣ ਨੂੰ ਮਿਲੇ, ਜਿੱਥੇ ਕਿ ਗੁਰਦਾਸਪੁਰ ਤੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਦਿਨੇਸ਼ ਬੱਬੂ ਜਿਹੜੇ ਕਿ ਚੋਣ ਲੜ ਰਹੇ ਨੇ, ਉੱਥੇ ਵਿਧਾਇਕ ਵੀ ਨੇ, ਵਿਧਾਇਕ ਵੀ ਰਹੇ ਨੇ। ਲੇਕਿਨ ਪਰ ਦਿਨੇਸ਼ ਬੱਬੂ ਜਦ ਅੱਜ ਚੋਣ ਪ੍ਰਚਾਰ ਕਰਨ ਲਈ ਗੁਰਦਾਸਪੁਰ ਦੇ ਇੱਕ ਚੋਣ ਵਿਧਾਨ ਸਭਾ ਹਲਕੇ ਦੇ ਵਿੱਚ ਜਾਂਦੇ ਨੇ, ਪਰ ਉਹਨਾਂ ਨੂੰ ਕਿਸਾਨਾਂ ਵੱਲੋਂ ਅੱਜ ਜਿਹੜਾ ਹੈਗਾ ਕਿਸਾਨ ਮਜ਼ਦੂਰ ਸੰਘਰਸ਼ ਏਕਤਾ ਵੱਲੋਂ ਜਿਹੜਾ ਹੈਗਾ ਘੇਰਿਆ ਜਾਂਦਾ ਹੈਗਾ ਤੇ ਉਹਨਾਂ ਤੋਂ ਸਵਾਲ ਕੀਤੇ ਜਾਂਦੇ ਨੇ। ਸਵਾਲ ਕੀਤੇ ਜਾਂਦੇ ਨੇ ਵੀ ਭਾਰਤੀ ਜਨਤਾ ਪਾਰਟੀ ਨੇ 2 ਸਾਲ ਉਹਨਾਂ ਨੂੰ ਉੱਥੇ ਬਿਠਾਈ ਰੱਖਿਆ ਤੇ ਉਦੋਂ ਉਸ ਤੋਂ ਬਾਅਦ ਵੀ ਜਿਹੜੇ ਕਾਨੂੰਨ ਫਿਰ ਚੋਰ ਮੋਰੀ ਰਾਹੀਂ ਲਾਗੂ ਕੀਤੇ ਜਾਂਦੇ ਨੇ। ਦਿਨੇਸ਼ ਬੱਬੂ ਤੋਂ ਕਈ ਤਰ੍ਹਾਂ ਦੇ ਸਵਾਲ ਪੁੱਛੇ ਗਏ, ਸ਼ੁਭਕਰਨ ਦਾ ਸਵਾਲ ਪੁੱਛਿਆ ਗਿਆ, ਸ਼ੁਭਕਰਨ ਸ਼ਹੀਦ ਹੋ ਗਿਆ ਤੇ ਉਹਦੇ ਤੇ ਉਹਨਾਂ ਨੂੰ ਸਵਾਲ ਕੀਤਾ। ਇਸ ਤੋਂ ਬਾਅਦ ਖਨੌਰੀ ਅਤੇ ਜਿਹੜਾ ਖਨੌਰੀ ਬਾਰਡਰ ਅਤੇ ਸ਼ੰਭੂ ਬਾਰਡਰ ਤੇ ਜਿਹੜੇ ਕਿਸਾਨ ਵੀਰ ਪਿਛਲੇ 2 ਮਹੀਨੇ ਤੋਂ ਉੱਥੇ ਬੈਠੇ ਨੇ, ਲਗਾਤਾਰ ਉਹਨਾਂ ਨੂੰ ਰੋਕਿਆ, ਉਹਦੇ ਬਾਰੇ ਸਵਾਲ ਪੁੱਛਿਆ। ਉਹਨਾਂ ਨੇ ਕਿਹਾ ਕਿਸਾਨਾਂ ਨਾਲ ਜੋ ਕੇਂਦਰ ਦੀ ਸਰਕਾਰ ਨੇ ਵਾਅਦਾ ਕੀਤਾ ਸੀਗਾ ਉਹ ਪੂਰੇ ਨਹੀਂ ਕੀਤੇ ਗਏ। ਇਹਨਾਂ ਸਾਰੀਆਂ ਗੱਲਾਂ ਦੇ ਜਵਾਬ ਪੁੱਛੇ ਤੇ ਲੇਕਿਨ ਪਰ ਉੱਥੇ ਤੁਸੀਂ ਤਸਵੀਰਾਂ ਦੇ ਵਿੱਚ ਸਾਫ਼ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਕਿਸਾਨ ਜਿਹੜੇ ਨੇ ਦਿਨੇਸ਼ ਬੱਬੂ ਜਿਹੜੇ ਲੋਕ ਸਭਾ ਉਮੀਦਵਾਰ ਗੁਰਦਾਸਪੁਰ ਤੋਂ ਉਹਨਾਂ ਤੋਂ ਸਵਾਲ ਪੁੱਛ ਰਹੇ ਨੇ, ਪਰ ਉਹਨਾਂ ਨੂੰ ਕਿਸੇ ਸਵਾਲ ਦਾ ਜਵਾਬ ਨਹੀਂ ਆ ਰਿਹਾ ਹੈਗਾ। ਸਿਰਫ ਇਹੀ ਗੱਲ ਕਹਿ ਰਹੇ ਨੇ, ਪਰ ਜਦੋਂ ਉਹ ਇੱਥੋਂ ਤੇ ਉਹਨਾਂ ਨੂੰ ਐਮਪੀ ਬਣਾ ਕੇ ਭੇਜੋ ਤਾਂ ਉਹ ਸੱਤਾ ਉੱਥੇ ਜਾਣਗੇ ਤੇ ਕਿਸਾਨਾਂ ਦੇ ਮਸਲੇ ਰੱਖਣਗੇ। ਕਿਸਾਨਾਂ ਦਾ ਇਹੀ ਹੈ ਜੀ ਪਹਿਲਾਂ ਜਿਹੜੇ ਗਏ ਹੋਏ ਨੇ ਪਹਿਲਾਂ ਕਿਉਂ ਨਹੀਂ ਮਸਲੇ ਉਹਨਾਂ ਦੇ ਹੱਲ ਕੀਤੇ ਗਏ। ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਇਹ ਜਿਹੜਾ ਹੈਗਾ ਦਿਨੇਸ਼ ਬੱਬੂ ਦਾ ਘਿਰਾਓ ਕੀਤਾ ਗਿਆ।
ਕੇਐਮਐਮ ਤੇ ਐਸਕੇਐਮ ਨਾਨ ਪੋਲੀਟੀਕਲ ਦੇ ਆਦੇਸ਼ਾਂ ਤੇ ਜਿਵੇਂ ਭਾਜਪਾ ਸਰਕਾਰ ਦਾ ਤੇ ਬਾਕੀ ਸਾਰੀਆਂ ਜਿਹੜੀਆਂ ਰੂਲਿੰਗ ਪਾਰਟੀਆਂ ਨੇ ਉਹਨਾਂ ਦੇ ਵਿਰੋਧ ਦੇ ਵਿੱਚ ਜਿਹੜਾ ਆਦੇਸ਼ ਸੀਗਾ, ਉਸ ਆਦੇਸ਼ ਦੇ ਤਹਿਤ ਅੱਜ ਪੁਲਿਸ 48 ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਇੱਥੋਂ ਦੇ ਵਿਧਾਇਕ ਦਿਨੇਸ਼ ਬੱਬੂ ਜਿਹੜੇ ਅੱਜ ਹਲਕੇ ਦੇ ਵਿੱਚ ਚੋਣ ਪ੍ਰਚਾਰ ਦੇ ਵਾਸਤੇ ਨਿਕਲੇ ਸੀਗੇ, ਉਹਨਾਂ ਦਾ ਸਠਿਆਲੀ ਪੁਲ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਵਿਰੋਧ ਕੀਤਾ ਗਿਆ। ਗੱਡੀਆਂ ਰੋਕ ਕੇ ਉਹ ਵਿੱਚੋਂ ਉਤਰੇ ਔਰ ਗੱਲਬਾਤ ਜਿਹੜੀ ਹੈ ਲਗਭਗ 20 ਮਿੰਟ ਤੱਕ ਹੋਈ।
ਔਰ ਕਿਸੇ ਵੀ ਤਰੀਕੇ ਦਾ ਜਵਾਬ ਜਿਹੜਾ ਆ ਇਸ ਸਰਕਾਰ ਕੋਲ ਤੇ ਇਹਦੇ ਆਉਣ ਵਾਲੇ ਵਿਧਾਇਕਾਂ ਕੋਲ ਜਾਂ ਐਮਪੀਸ ਦੇ ਕੋਲ, ਕਿਸੇ ਕੋਲ ਵੀ ਕੈਂਡੀਡੇਟ ਦੇ ਕੋਲ ਨਹੀਂ ਆ। ਅਸੀਂ ਸ਼ੁਭਕਰਨ ਦਾ ਸਵਾਲ ਰੱਖਿਆ, ਸਾਡਾ ਸ਼ੁਭਕਰਨ ਕਿੱਥੇ ਗਿਆ? ਅਸੀਂ ਆਪਣੇ ਹਰਕਿਰਤ ਦਾ ਸਵਾਲ ਰੱਖਿਆ ਜਿਹਦੀ ਸਰੀਰ ਦੀ ਕੋਈ ਹੱਡੀ ਨਹੀਂ ਬਚੀ। ਅਸੀਂ ਉਹਨਾਂ 421 ਦਾ ਸਵਾਲ ਰੱਖਿਆ ਜਿਹੜੇ ਜ਼ਖਮੀ ਹੋਏ ਪਏ ਨੇ। ਅਸੀਂ ਉਹਨਾਂ ਦੇ ਵਿੱਚੋਂ 6 ਦਾ ਸਵਾਲ ਰੱਖਿਆ ਜਿਹੜੇ ਮੈਂਟਲੀ ਰਿਟਾਰਡਡ ਹੋਏ ਪਏ ਨੇ, ਕਿ ਉਹਨਾਂ ਲੋਕਾਂ ਦਾ ਕੀ ਬਣਿਆ। ਅਸੀਂ ਉਹ MSP ਦੀ ਗਰੰਟੀ ਵਾਲੀ ਚਿੱਠੀ ਦੀ ਗੱਲ ਰੱਖੀ ਆ, ਕੋਈ ਜਵਾਬ ਨਹੀਂ ਆ। ਅਸੀਂ ਲਖੀਮਪੁਰ ਖੀਰੀ ਦੁਹਰਾਇਆ, ਪੁੱਛਿਆ ਉਹਨਾਂ ਨੂੰ, ਉਹਦੇ ਉੱਤੇ ਕਿਸੇ ਤਰੀਕੇ ਦਾ ਕੋਈ ਵੀ ਜਵਾਬ ਨਹੀਂ। ਅਸੀਂ ਇਸ ਅੰਦੋਲਨ ਦੇ ਮਾਧਿਅਮ ਰਾਹੀਂ ਇਸ ਧਰਤੀ ਤੇ ਪਾਣੀ ਹਵਾ ਨੂੰ ਬਚਾਉਣ ਤੇ ਖਾਤਰ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ, ਭਾਈ ਵੋਟਾਂ ਪਾਉਣੀਆਂ ਤੁਹਾਡਾ ਹੱਕ ਆ, ਜਿੱਥੇ ਮਰਜ਼ੀ ਪਾ ਲਿਓ, ਪਰ ਆਪ ਦਾ ਇੱਕ ਜਸਟੀਫਿਕੇਸ਼ਨ ਬਣਾ ਲਓ, ਆਪ ਦਾ ਇੱਕ ਨਿਆਂ ਬਣਾ ਲਓ, ਤਰੀਕਾ ਸਿੱਖ ਲਓ ਕਿ ਇਹਨਾਂ ਸਰਕਾਰਾਂ ਦੇ ਕੋਲ ਤੁਹਾਡੇ ਵਾਸਤੇ ਕੁਝ ਵੀ ਪਿੱਛੇ ਨਹੀਂ ਬਚਿਆ। ਕੇਵਲ ਤੁਹਾਡੀ ਲੁੱਟ, ਖਸੁੱਟ ਤੇ ਕੁੱਟ, ਤਿੰਨ ਚੀਜ਼ਾਂ ਤੁਹਾਡੇ ਵਾਸਤੇ ਬਚੀਆਂ। ਆਉਣ ਵਾਲਾ ਸਮਾਂ ਕਿਸਾਨ ਮਜ਼ਦੂਰ ਦੇ ਵਾਸਤੇ ਘਾਤਕ ਆ। ਆਪਣਾ ਭਵਿੱਖ ਬਚਾਉਣ ਦੇ ਲਈ ਤਕੜੇ ਪੱਧਰ ਦੇ ਉੱਤੇ ਲਾਮਬੰਦ ਹੋ ਕੇ, ਇਕਜੁੱਟ ਹੋ ਕੇ, ਜਥੇਬੰਦ ਹੋ ਕੇ ਥਾਂ ਥਾਂ ਤੇ ਜਿੱਥੇ ਆਪਣਾ ਝੂਠਾ ਚੋਣ ਪ੍ਰਚਾਰ ਕਰਦੇ ਆ, ਇਹਨਾਂ ਨੂੰ ਪੂਰਾ ਜਵਾਬ ਦਿਓ, ਇਹਨਾਂ ਕੋਲ ਸਵਾਲ ਰੱਖ ਕੇ ਉਹਨਾਂ ਦੇ ਜਵਾਬ ਮੰਗੋ। ਮੈਨੂੰ ਉਮੀਦ ਆ ਕਿ ਇਹਨਾਂ ਦੇ ਕੋਲ ਸਾਡੇ ਕਿਸੇ ਵੀ ਸਵਾਲ ਦਾ ਜਵਾਬ ਪਿੱਛੇ ਨਹੀਂ ਬਚਿਆ। ਧੰਨਵਾਦ।